ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, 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 ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
26 ਜਨਵਰੀ ਅੱਜ ਜਿੱਥੇ ਪੂਰੇ ਦੇਸ਼ ਵਿੱਚ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਕਿਸਾਨਾਂ ਵੱਲੋਂ ਅੱਜ ਜਿਹੜਾ ਹੈ ਆਪਣਾ ਰੋਸ ਪ੍ਰਦਰਸ਼ਨ ਦਾ ਸੱਦਾ ਦਿੱਤਾ ਗਿਆ ਸੀ। ਪਹਿਲਾਂ ਤਸਵੀਰਾਂ ਦਿਖਾ ਦਈਏ ਕਿ ਜਿਵੇਂ ਕਿਹਾ ਗਿਆ ਸੀਗਾ ਕਿ ਹਾਈਵੇ ਜਾਮ ਨਹੀਂ ਕੀਤੇ ਜਾਣਗੇ, ਆਪਣਾ ਰੋਸ ਪ੍ਰਦਰਸ਼ਨ ਇੱਕ ਸਾਈਡ ਤੇ ਟਰੈਕਟਰ ਲਗਾ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਅੱਜ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਗਵਾੜਾ ਤੋਂ, ਸ਼ੂਗਰ ਮਿਲ ਚੌਂਕ ਦੀਆਂ ਇਹ ਤਸਵੀਰਾਂ ਹੈ, ਜਿੱਥੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਆਪਣੇ ਟਰੈਕਟਰ ਸਾਈਡਾਂ ਤੇ ਲਗਾ ਕੇ, ਰੋਡ ਦੇ ਹਾਈਵੇ ਦੇ ਇੱਕ ਸਾਈਡਾਂ ਤੇ ਲਗਾ ਕੇ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਕਿਸਾਨ ਪਹੁੰਚੇ ਹੋਏ ਹੈ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਵੀ ਕਰਾਉਂਦੇ ਹਾਂ ਕਿਸਾਨਾਂ ਨਾਲ ਜਿਹੜੇ ਅੱਜ ਇੱਥੇ ਪਹੁੰਚੇ, ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਹੈ, ਕਿਸਾਨ ਆਗੂ ਇੱਥੇ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਵੀ ਕਰਾ ਲੈਂਦੇ ਹਾਂ, ਕਿਉਂਕਿ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਅਸੀਂ ਤੰਗ ਪਰੇਸ਼ਾਨ ਨਹੀਂ ਕਰਨਾ ਹੈਗਾ, ਜਿਹੜੀ ਸਾਡੀ ਲੜਾਈ ਹੈ ਸਰਕਾਰਾਂ ਦੇ ਨਾਲ ਹੈ। ਗੱਲਬਾਤ ਵੀ ਕਰਾਉਂਦੇ ਹਾਂ, ਸਤਨਾਮ ਸਿੰਘ ਸਾਹਨੀ ਹੋਣੀ ਇੱਥੇ ਮੌਜੂਦ ਹੈ। ਸਾਹਨੀ ਸਾਹਿਬ, ਅੱਜ ਜਿਵੇਂ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਪ੍ਰੋਗਰਾਮ ਲੋਕਾਂ ਨੂੰ ਤੰਗ ਕਰਨ ਦਾ ਕਹਿੰਦੇ ਨਹੀਂ ਹੈ, ਇੱਕ ਸਾਈਡ ਤੇ ਜਿਹੜਾ ਟਰੈਕਟਰ ਲਾ ਕੇ ਸਰਕਾਰਾਂ ਤੱਕ ਜਿਹੜੀ ਆਪਣੀ ਆਵਾਜ਼ ਪਹੁੰਚਾਉਣ ਦਾ।
ਮਨੀਸ਼ ਜੀ, ਅੱਜ ਜਿੱਥੇ ਸਾਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ, ਉੱਥੇ ਦੇਸ਼ ਦਾ ਜਿਹੜਾ ਕਿਸਾਨ ਮਜ਼ਦੂਰ ਤੇ ਜਿਹੜੇ ਦੇਸ਼ ਦੇ ਆਮ ਨਾਗਰਿਕ ਆ, ਸ਼ੰਭੂ ਤੇ ਖਨੌਰੀ ਵਿਖੇ ਜਿਹੜਾ ਅੰਦੋਲਨ ਲਗਭਗ 1 ਸਾਲ ਹੋ ਜਾਣਾ ਚੱਲਦੇ ਨੂੰ, ਉਹਨੂੰ ਸਮਰਥਨ ਦੇਣ ਲਈ ਔਰ ਕੇਂਦਰ ਸਰਕਾਰ ਦੁਆਰਾ ਨਵਾਂ ਜਿਹੜਾ ਖੇਤੀਬਾੜੀ ਮੰਡੀਕਰਨ ਦਾ ਖਰੜਾ ਕਿ ਉਹਦੇ 'ਚ ਸਰਕਾਰੀ ਮੰਡੀਆਂ ਨੂੰ ਖਤਮ ਕਰਕੇ ਪ੍ਰਾਈਵੇਟ ਮੰਡੀਆਂ ਨੂੰ ਜਿਹੜਾ ਸ਼ੁਰੂ ਕਰਨ ਦੀ ਨੀਤੀ ਹੈ, ਉਹਦਾ ਜ਼ਬਰਦਸਤ ਵਿਰੋਧ ਕਰਨ ਲਈ ਔਰ ਕੇਂਦਰ ਸਰਕਾਰ ਦੀਆਂ ਗੈਰ ਸੰਵਿਧਾਨਕ ਕਾਰਵਾਈਆਂ ਦਾ, ਬੇਸ਼ੱਕ ਸੰਵਿਧਾਨ ਦਿਵਸ ਮਨਾਉਣ ਦਾ ਸਰਕਾਰ ਦਿਖਾਵਾ ਜ਼ਰੂਰ ਕਰ ਰਹੀ ਹੈ ਦਿੱਲੀ ਦੇ ਜਾਂ ਦੇਸ਼ ਦੀਆਂ ਰਾਜਧਾਨੀਆਂ 'ਚੋਂ, ਲੇਕਿਨ ਜੇ ਸੰਵਿਧਾਨ ਦੇ ਵਿਰੁੱਧ ਕੰਮ ਕਰ ਰਿਹਾ ਉਹ ਦੇਸ਼ ਦੀ ਸਰਕਾਰ, ਸਾਡੇ ਦੇਸ਼ ਦੀ ਜਿਹੜੀ ਆਪਣੀ ਸਰਕਾਰ ਆ, ਜਿਹੜੀ ਚੁਣੀ ਹੋਈ ਸਰਕਾਰ ਆ, ਆਪਣੇ ਲੋਕਾਂ ਦੀ ਆਵਾਜ਼ ਨੂੰ ਸੁਣਨ ਦੀ ਬਜਾਏ ਉਹ ਦੇਸ਼ ਦੇ ਲੋਕਾਂ ਦੇ ਉੱਤੇ ਜ਼ੁਲਮ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਨੂੰ ਲਗਾਤਾਰ ਅਣਗੌਲਿਆਂ ਕਰਕੇ ਉਹ ਜਿਹੜਾ ਦੇਸ਼ ਦੇ ਕਿਸਾਨਾਂ ਦੀ ਆਵਾਜ਼ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ, ਉਹਦਾ ਪੁਰਜ਼ੋਰ ਵਿਰੋਧ ਕਰਨ ਲਈ ਸਾਰੇ ਦੇਸ਼ ਦਾ ਕਿਸਾਨ, ਪੰਜਾਬ ਦਾ ਵੀ ਕਿਸਾਨ ਮਜ਼ਦੂਰ, ਅੱਜ ਸਾਰੇ ਦੇਸ਼ ਦਾ ਕਿਸਾਨ 12 ਵਜੇ ਤੋਂ ਲੈ ਕੇ 1:30 ਵਜੇ ਤੱਕ ਟਰੈਕਟਰ ਮਾਰਚ ਕਰਕੇ ਜਿਹੜੀ ਆਪਣੀ ਆਵਾਜ਼ ਆ ਉਹਨੂੰ ਬੁਲੰਦ ਕਰਨ ਦਾ ਯਤਨ ਕਰੂਗਾ। ਔਰ ਲਗਾਤਾਰ ਜਿਹੜਾ ਸ਼ੰਭੂ ਤੇ ਖਨੌਰੀ ਦਾ ਮੋਰਚਾ ਚੱਲਦਾ ਕਿਸਾਨਾਂ ਮਜ਼ਦੂਰਾਂ ਦੀਆਂ 12 ਮੰਗਾਂ ਲਈ, ਖੇਤੀਬਾੜੀ ਮੰਡੀਕਰਨ ਖਰੜੇ ਦਾ ਵਿਰੋਧ ਕਰਨ ਲਈ, ਉਹਨਾਂ ਮੰਗਾਂ ਦੀ ਪੂਰਤੀ ਲਈ ਅੰਦੋਲਨ ਜਿਹੜਾ, ਉਸ ਅੰਦੋਲਨ ਦਾ ਸਮਰਥਨ ਕਰਨ ਲਈ ਸਾਰੇ ਦੇਸ਼ ਦਾ ਕਿਸਾਨ ਸਾਰੇ ਸ਼ਹਿਰਾਂ 'ਚ ਤਹਿਸੀਲ ਹੈੱਡਕੁਆਟਰਾਂ ਤੇ ਵੱਡੇ ਵੱਡੇ ਟਰੈਕਟਰ ਮਾਰਚ ਕਰਕੇ ਜਿਹੜਾ ਆਪਣੀ ਆਵਾਜ਼ ਆ ਉਹ ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਤੱਕ ਪਹੁੰਚਾਉਣ ਦਾ ਅਸੀਂ ਯਤਨ ਕਰਾਂਗੇ। ਤੁਹਾਡੇ ਮੀਡੀਆ ਦੀ ਬਦੌਲਤ ਜਿਹੜੀ ਅੱਜ ਸਾਡੀ ਆਵਾਜ਼ ਆ ਦੇਸ਼ ਦੀ ਜਨਤਾ ਸਾਰੇ ਦੇਸ਼ਾਂ ਵਿਦੇਸ਼ਾਂ ਤੱਕ ਜਾਏਗੀ ਔਰ ਸਾਨੂੰ ਉਮੀਦ ਹੈ ਕਿ ਸਰਕਾਰ ਜਿਹੜੀ ਆ ਲਗਾਤਾਰ ਪਿਛਲੇ 1 ਸਾਲ ਤੋਂ ਲਗਾਤਾਰ ਅਣਸੁਣਿਆ ਕਰ ਰਹੀ ਕਿਸਾਨਾਂ ਮਜ਼ਦੂਰਾਂ ਦੀਆਂ ਗੱਲਾਂ ਨੂੰ, ਉਹਨਾਂ ਨੂੰ ਮੰਨ ਕੇ ਸਰਕਾਰ ਜਿਹੜਾ ਆਪਣਾ ਸੰਵਿਧਾਨਕ ਫਰਜ਼ ਪੂਰਾ ਕਰੇਗੀ।
ਸਾਹਨੀ ਸਾਹਿਬ, ਹੁਣ ਸੱਦਾ ਆਇਆ, ਕਹਿੰਦੇ ਫਰਵਰੀ ਦੇ ਵਿੱਚ ਸੈਂਟਰ ਵੱਲੋਂ ਸੱਦਾ ਵੀ ਆ ਗਿਆ, ਡੱਲੇਵਾਲ ਸਾਹਿਬ ਜਿਹੜੇ ਆ ਕਰੀਬ ਹੁਣ 50 ਦਿਨ ਤੋਂ ਵੱਧ ਦਾ ਸਮਾਂ ਹੋ ਗਿਆ ਭੁੱਖ ਹੜਤਾਲ ਤੇ ਬੈਠਿਆਂ ਨੂੰ, ਤੇ ਲੱਗਦਾ ਹੈ ਜਿਹੜਾ ਸੱਦਾ ਆਇਆ ਉਹਦੇ ਵਿੱਚ ਕੋਈ ਗੱਲ ਸਿਰੇ ਲੱਗੂਗੀ?
ਦੇਖੋ, ਜਿਹੜੀਆਂ ਦੇਸ਼ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ 2020 ਦੇ ਅੰਦੋਲਨ ਨਾਲ ਸੰਬੰਧਿਤ ਹੈ, ਸਰਕਾਰ ਨੇ ਮੰਗਾਂ ਮੰਨਣ ਦਾ ਵਾਅਦਾ ਜ਼ਰੂਰ ਕੀਤਾ, ਲੇਕਿਨ ਲਗਾਤਾਰ ਪਿਛਲੇ 4 ਸਾਲਾਂ ਤੋਂ ਉਹਨਾਂ ਨੂੰ ਪੂਰਾ ਕਰਨ ਦਾ ਸਰਕਾਰ ਨੇ ਯਤਨ ਨਹੀਂ ਕੀਤਾ। ਉਹਦੇ ਤੋਂ ਮਜਬੂਰ ਹੋ ਕੇ ਜਿਹੜਾ ਕਿਸਾਨ ਦੁਬਾਰਾ ਸ਼ੰਭੂ ਤੇ ਖਨੌਰੀ ਵਿਖੇ ਅੰਦੋਲਨ ਕਰ ਰਿਹਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਭਗ 2 ਮਹੀਨੇ ਤੋਂ ਵੱਧ, ਤੀਜਾ ਮਹੀਨਾ ਸ਼ੁਰੂ ਹੋ ਗਿਆ, ਉਹ ਲਗਾਤਾਰ ਮਰਨ ਵਰਤ ਤੇ ਬੈਠੇ ਆ। ਸਰਕਾਰ ਨੂੰ ਚਾਹੀਦਾ ਸੀ, ਜਿੱਥੇ ਸਰਕਾਰ ਪਿਛਲੇ 1 ਸਾਲ ਤੋਂ ਅਣਸੁਣੀ ਕਰ ਰਹੀ ਹੈ, ਹੁਣ ਵੀ 14 ਫਰਵਰੀ ਦਾ ਜਿਹੜਾ ਸੱਦਾ, ਸਰਕਾਰ ਨੂੰ ਬਿਨਾਂ ਇੱਕ ਦਿਨ ਗਵਾਏ ਇਹ ਤਰੀਕ ਹੋਰ ਪਹਿਲਾਂ ਕਰਕੇ ਕਿਸਾਨਾਂ ਦੀਆਂ ਮੰਗਾਂ ਮੰਨਣ ਦਾ ਐਲਾਨ ਕਰ ਦੇਣਾ ਚਾਹੀਦਾ, ਤਾਂ ਕਿ ਜਿਹੜਾ ਦੇਸ਼ ਦਾ ਅੰਨਦਾਤਾ, ਆਮ ਮਜ਼ਦੂਰ ਕਿਸਾਨ ਬਾਰਡਰਾਂ ਤੇ ਰੁਲਦਾ, ਉਹ ਸੁੱਖੀ ਸਾਂਦੀ ਆਪਣੇ ਘਰਾਂ ਨੂੰ ਪਰਤ ਸਕੇ। ਤੇ ਜਿਹੜੀ ਦੇਸ਼ ਦੀ ਸਰਕਾਰ ਸੱਤਾ 'ਚ ਆਉਣ ਤੋਂ ਜਿਹੜੇ ਪਹਿਲਾਂ ਸਰਕਾਰ ਨੇ ਵਾਅਦੇ ਕੀਤੇ ਆ, ਉਹਨਾਂ ਨੂੰ ਸਰਕਾਰ ਜੇਕਰ ਪੂਰਾ ਨਹੀਂ ਕਰਦੀ ਤਾਂ ਦੇਸ਼ ਦੇ ਵਿੱਚ ਰੋਸ ਫੈਲੇਗਾ। ਅੰਤਰਰਾਸ਼ਟਰੀ ਪੱਧਰ ਤੇ ਸਰਕਾਰ ਦੀ ਬਦਨਾਮੀ ਹੋ ਰਹੀ ਹੈ, ਦੇਸ਼ ਦੀ ਬਦਨਾਮੀ ਹੋ ਰਹੀ ਹੈ। ਕਿਸਾਨਾਂ ਦਾ ਜਿਹੜਾ ਲਗਾਤਾਰ ਬਾਰਡਰਾਂ ਤੇ ਰੁਲ ਰਿਹਾ ਆ, ਕੀਮਤੀ ਜਾਨਾਂ ਦਾ ਨੁਕਸਾਨ ਹੋ ਰਿਹਾ ਤੇ ਪੰਜਾਬ ਦਾ ਆਰਥਿਕ ਤੇ ਜਿਹੜਾ ਵਪਾਰਕ ਨੁਕਸਾਨ ਵੱਡਾ ਬਾਰਡਰ ਬੰਦ ਹੋਣ ਕਰਕੇ ਕੀਤਾ ਜਾ ਰਿਹਾ, ਉਹਨੂੰ ਰੋਕਣ ਲਈ ਸਰਕਾਰ ਪਹਿਲ ਕਦਮੀ ਕਰਕੇ ਤੁਰੰਤ ਮੰਗਾਂ ਮੰਨਣ ਦਾ ਐਲਾਨ ਕਰੇ, ਤਾਂ ਕਿ ਜਿਹੜਾ ਕਿਸਾਨ ਮਜ਼ਦੂਰ ਆ ਉਹਨੂੰ ਵੀ ਅਹਿਸਾਸ ਹੋ ਸਕੇ ਕਿ ਵਾਕਿਆ ਦੇਸ਼ ਦੇ ਵਿੱਚ ਸੰਵਿਧਾਨ ਦਾ ਰਾਜ ਆ, ਦੇਸ਼ 'ਚ ਕਾਨੂੰਨ ਦਾ ਰਾਜ ਆ, ਦੇਸ਼ 'ਚ ਅਦਾਲਤੀ ਪ੍ਰਬੰਧ ਦਾ ਰਾਜ ਆ।
ਜੇਕਰ ਗੱਲ ਕੀਤੀ ਜਾਵੇ, ਜੇ ਹੁਣ ਸੱਦਾ ਆ ਗਿਆ 14 ਫਰਵਰੀ ਦਾ, ਤੇ ਫਿਰ ਹੁਣ ਲੱਗਦਾ ਕਿਸਾਨਾਂ ਨੂੰ ਥੋੜਾ ਇੰਤਜ਼ਾਰ ਕਰਨਾ ਚਾਹੀਦਾ ਸੀ ਜਿਹੜਾ ਆਪਾਂ ਐਕਸ਼ਨ ਲਿਖਿਆ?
ਨਹੀਂ, ਐਕਸ਼ਨ ਆਪਾਂ ਕੋਈ ਨਾ ਤਾਂ ਰੋਡ ਜਾਮ ਕਰਨੇ ਆ। ਇਹ ਤਾਂ ਜਿਹੜੀ ਆਪਣੀ ਸਰਕਾਰ ਵਾਰ-ਵਾਰ ਵੱਧ, ਕਈ ਵਾਰੀ ਸਰਕਾਰ, ਤੁਸੀਂ ਮੀਡੀਆ 'ਚ ਸਰਕਾਰ ਦੇ ਨੁਮਾਇੰਦੇ ਬੀਜੇਪੀ ਦੇ ਇਹ ਦੋ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਦੱਸਦੇ ਆ, ਕਦੇ ਇਹਨੂੰ ਪੰਜਾਬ ਦਾ ਅੰਦੋਲਨ ਦੱਸਦੇ ਆ। ਜਿਹੜਾ ਅੱਜ ਦਾ ਟਰੈਕਟਰ ਮਾਰਚ ਹੈ, ਪੰਜਾਬ ਤੋਂ ਇਲਾਵਾ ਹਰਿਆਣਾ, ਦੂਜੀਆਂ ਸਾਰੀਆਂ ਸਟੇਟਾਂ, ਯੂਪੀ, ਜਿੰਨੇ ਖੇਤੀ ਪ੍ਰਧਾਨ ਸਟੇਟਾਂ, ਸਾਰੀਆਂ ਦੇ ਵਿੱਚ ਜਦੋਂ ਅੰਦੋਲਨ ਹੋਏਗਾ ਇਹ ਆਵਾਜ਼ ਵੱਡੀ ਹੋਏਗੀ। ਅੱਜ ਦੇ ਜਿਹੜਾ ਟਰੈਕਟਰ ਮਾਰਚ ਆ, ਇਹਦੇ ਨਾਲ ਕੋਈ ਹਾਈਵੇ ਨਹੀਂ ਰੋਕੇ ਜਾ ਰਿਹਾ, ਕੋਈ ਟਰੈਕ ਨਹੀਂ ਰੋਕੇ ਜਾ ਰਿਹਾ। ਸਿਰਫ 12 ਵਜੇ ਤੋਂ ਲੈ ਕੇ 1:30 ਵਜੇ ਤੱਕ ਜਿਹੜਾ ਆਪਣਾ ਸੰਕੇਤਕ ਆਪਣੀ ਜਿਹੜੀ ਹਾਜ਼ਰੀ ਦਰਸਾ ਕੇ ਵੱਡੇ ਇਕੱਠਾਂ ਰਾਹੀਂ ਸਰਕਾਰ ਤੱਕ ਆਵਾਜ਼ ਨੂੰ ਵੱਡਿਆਂ ਕਰਨ ਦਾ ਯਤਨ ਹੈ। ਇਹਦੇ ਨਾਲ ਆਮ ਜਨਤਾ ਨੂੰ ਕੋਈ ਤਕਲੀਫ ਨਹੀਂ ਆਏਗੀ।
ਸਾਮੀ ਸਾਹਿਬ, ਅਪੀਲ ਕਰਨਾ ਚਾਹੂੰਗੇ ਕਿਉਂਕਿ 14 ਤਰੀਕ ਹੈ, ਸਾਰਿਆਂ ਦੀ ਨਿਗਾਹਾਂ ਟਿਕਿਆ ਹੋਣਗੀਆਂ, ਕਿਉਂਕਿ ਬਾਰਡਰ ਜਿਹੜਾ ਹੈ ਕਰੀਬ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਉਹਦੇ ਨਾਲ ਸਰਕਾਰਾਂ ਨੂੰ ਫਰਕ ਪਵੇ ਨਾ ਪਵੇ, ਆਮ ਲੋਕਾਂ ਨੂੰ, ਟਰਾਂਸਪੋਰਟਰਾਂ ਨੂੰ, ਜਿਹੜੇ ਟੈਕਸੀ ਵਾਲੇ ਵੀਰ ਆ ਜਾਂ ਜਿਨ੍ਹਾਂ ਨੇ ਉੱਧਰਲਾ ਸਫ਼ਰ ਤੈਅ ਕਰਨਾ ਹੁੰਦਾ, ਉਹਨਾਂ ਨੂੰ ਜ਼ਰੂਰ ਖੱਜਲ ਖੁਆਰੀ ਹੁੰਦੀ ਹੈ। ਜੇ ਜਿਹੜੇ ਪਿੰਡਾਂ ਦੇ ਵਿੱਚੋਂ ਹੁਣ ਰਾਹ ਵੀ ਦਿੱਤੇ ਹੋਏ ਆ, ਉਹ ਪਿੰਡਾਂ ਦੇ ਰੋਡ ਟੁੱਟ ਗਏ ਆ, ਉਹ ਪਿੰਡਾਂ ਦੇ ਲੋਕ ਹੁਣ ਖੱਜਲ ਹੋ ਰਹੇ ਆ, ਉਹ ਪਿੰਡਾਂ ਦੇ ਲੋਕ ਜਿਹੜੇ ਰਾਹਗੀਰਾਂ ਦੇ ਗਲ ਪੈ ਰਹੇ ਆ।
ਉਹ ਦੇਖੋ ਮਨੀਸ਼ ਜੀ, ਜਿਹੜੇ ਬਾਰਡਰ ਬੰਦ ਨੇ ਖਨੌਰੀ ਤੇ ਸ਼ੰਭੂ ਦੇ, ਪਹਿਲੀ ਤਾਂ ਗੱਲ ਅਸੀਂ ਸਪਸ਼ਟ ਕਰ ਦੇਣੀ ਚਾਹੁੰਦੇ ਹਾਂ ਕਿ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੇ ਕੋਈ ਬਾਰਡਰ ਬੰਦ ਨਹੀਂ ਕੀਤਾ। 13 ਫਰਵਰੀ ਨੂੰ ਕਿਸਾਨ ਮਜ਼ਦੂਰ ਬਾਰਡਰਾਂ ਤੇ ਪਹੁੰਚੇ ਆ, ਲੇਕਿਨ ਹਰਿਆਣਾ ਸਰਕਾਰ ਨੇ ਇੱਕ ਹਫ਼ਤਾ ਪਹਿਲਾਂ ਦੇ ਉਹ ਬਾਰਡਰ ਜਿਹੜੇ ਕੰਧਾਂ ਕਰਕੇ, ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਨੈਸ਼ਨਲ ਹਾਈਵੇ ਤੇ ਦੀਵਾਰਾਂ ਕਰਕੇ, ਬੈਰੀਕੇਡ ਲਾ ਕੇ, ਕੰਕਰੀਟ ਦੀਆਂ ਦੀਵਾਰਾਂ ਤੇ ਵੱਡੇ ਵੱਡੇ ਪਹਾੜ ਖੜੇ ਕਰਕੇ ਇਹ ਸਰਕਾਰ ਹਰਿਆਣਾ ਗੌਰਮੈਂਟ ਨੇ ਰੋਕੇ ਆ। ਅਸੀਂ ਤਾਂ ਮਾਨਯੋਗ ਸੁਪਰੀਮ ਕੋਰਟ ਤੋਂ ਮੰਗ ਕਰਦੇ ਹਾਂ ਕਿ ਹਰਿਆਣਾ ਸਰਕਾਰ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਕਿ ਉਹਨੇ ਲਗਾਤਾਰ ਬਾਰਡਰ ਰੋਕ ਕੇ ਜਿਹੜਾ ਪੰਜਾਬ ਦਾ ਆਰਥਿਕ ਨੁਕਸਾਨ, ਕੱਲੀ ਕਿਸਾਨੀ ਦਾ ਨੁਕਸਾਨ ਨਹੀਂ ਹੋ ਰਿਹਾ, ਪੰਜਾਬ ਦਾ ਵਪਾਰੀ ਆ ਉਹਦਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ, ਟਰਾਂਸਪੋਰਟਰਾਂ ਦਾ ਬਹੁਤ ਵੱਡਾ ਨੁਕਸਾਨ ਆ, ਜਿਹੜੇ ਆਮ ਲੋਕ ਕੋਈ ਅੰਬਾਲਾ ਜਾਣਾ, ਜਿਹੜੇ ਆਮ ਲੋਕਾਂ ਨੇ ਰੋਜ਼ਾਨਾ ਸਫ਼ਰ ਕਰਨਾ, ਏਅਰਪੋਰਟਾਂ ਨੂੰ ਸਫ਼ਰ ਕਰਦੇ ਪੰਜਾਬੀ, ਉਹਨਾਂ ਦਾ ਵੱਡਾ ਨੁਕਸਾਨ ਹੋ ਰਿਹਾ। ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਉਹ ਸਰਕਾਰ ਆਪਣਾ ਪੂਰਾ ਦਬਾਅ ਪਾ ਕੇ ਕੇਂਦਰ ਦੇ ਉੱਤੇ ਸਰਕਾਰ ਉਹ ਦੁਬਾਰਾ ਖੁਲਾਉਣ ਦਾ ਦਿੱਕਤ ਆਮ ਜਨਤਾ ਨੂੰ, ਸ਼ੰਭੂ ਤੇ ਖਨੌਰੀ ਦੀ ਆਮ ਜਨਤਾ ਨੂੰ ਤੇ ਪੰਜਾਬ ਦੇ ਯਾਤਰੂ ਜਿਹਨੀ ਹਰਿਆਣੇ ਨੂੰ ਸਫ਼ਰ ਕਰਨਾ, ਸਾਡੇ ਟਰਾਂਸਪੋਰਟ ਵੀਰ ਹੈ, ਜਿਹਨੀ ਏਅਰਪੋਰਟਾਂ ਨੂੰ ਜਾਣਾ, ਉਹਨਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਇਸ ਕਰਕੇ ਜਿਹੜੀ ਵੱਡੀ
ਲੇਕਿਨ ਉਹਦੇ 'ਚ ਕੇਂਦਰ ਤੇ ਹਰਿਆਣਾ ਸਰਕਾਰ ਜ਼ਿੰਮੇਵਾਰ ਹੈ, ਕਿਸਾਨ ਕਿਧਰੇ ਵੀ ਜ਼ਿੰਮੇਵਾਰ ਨਹੀਂ ਹੈ।
ਇਸ ਤੋਂ ਬਾਅਦ ਅਗਲਾ ਐਕਸ਼ਨ ਕੀ ਹੋਣ ਵਾਲਾ?
ਦੇਖੋ, ਅਗਲਾ ਐਕਸ਼ਨ ਤੇ ਆਪਾਂ ਪਹਿਲਾਂ ਐਕਸ਼ਨ ਐਲਾਨੇ ਹੋਏ ਸੀ, ਇਹ ਉਹਨਾਂ ਐਕਸ਼ਨਾਂ ਦਾ ਹਿੱਸਾ ਹੈ। ਉਸ ਤੋਂ ਬਿਨਾਂ ਸਾਡਾ ਏਕਤਾ ਦਾ ਯਤਨ ਜਿਹੜਾ ਚੱਲਦਾ, ਸੰਯੁਕਤ ਕਿਸਾਨ ਮੋਰਚਾ, ਵੱਡੀ ਖੁਸ਼ੀ ਦੀ ਗੱਲ ਹੈ ਕਿ ਸੰਯੁਕਤ ਕਿਸਾਨ ਮੋਰਚਾ ਵੀ ਅੱਜ ਦੇ ਟਰੈਕਟਰ ਮਾਰਚਾਂ 'ਚ ਸ਼ਾਮਲ ਹੈ। ਆਉਣ ਵਾਲੇ ਥੋੜ੍ਹੇ ਦਿਨਾਂ 'ਚ ਦੁਬਾਰਾ ਫਿਰ ਮੀਟਿੰਗ ਹੋਏਗੀ, ਦੁਬਾਰਾ ਸਾਂਝੀ ਮੀਟਿੰਗ ਤਿੰਨਾਂ ਮੋਰਚਿਆਂ ਦੀ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਤੇ ਸੰਯੁਕਤ ਕਿਸਾਨ ਮੋਰਚਾ ਦੀ ਹੋਏਗੀ। ਉਹਦੇ 'ਚ ਹੋਰ ਵੀ ਵੱਡਾ, ਜੇਕਰ ਸਰਕਾਰ 14 ਫਰਵਰੀ ਨੂੰ ਗੱਲਾਂ ਨਹੀਂ ਮੰਨਦੀ ਗੱਲਾਂ, ਤੇ ਉਸ ਤੋਂ ਬਾਅਦ ਹੋ ਸਕਦਾ ਸਾਂਝਾ ਕੋਈ ਵੱਡਾ ਸੱਦਾ ਵੀ ਦੇਣ ਲਈ ਮਜਬੂਰ ਹੋਣਾ ਪਊਗਾ।